ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ Stop Loss ਬਾਰੇ, ਇੱਕ ਟੂ ਰੇਸ਼ੋ ਬਾਰੇ ਤੇ ਟਾਰਗੇਟ ਬਾਰੇ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਐਗਜ਼ਾਮਪਲ ਦੇ ਤੌਰ ਤੇ, ਕਾਲ ਸਾਈਡ ਦਾ ਐਗਜ਼ਾਮਪਲ ਸਭ ਤੋਂ ਪਹਿਲਾਂ ਲੈਂਦੇ ਆਪਾਂ। ਸੋ ਦੇਖੋ, ਨਿਫਟੀ ਦੇ ਵਿੱਚ ਅੱਜ ਡੇਢ ਵਜੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਆ ਹੈਮਰ ਬਣਿਆ ਸੀ ਡੇਢ ਵਜੇ। ਤੇ ਵੈਸੇ ਮੈਂ ਅੱਜ ਕੋਈ ਟ੍ਰੇਡ ਨਹੀਂ ਕੀਤੀ, WhatsApp channel ਤੇ ਤੁਹਾਨੂੰ ਦੱਸਿਆ ਹੈ ਕਿ ਅੱਜ ਮੈਂ ਕੋਈ ਟ੍ਰੇਡ ਨਹੀਂ ਕੀਤੀ ਕਿਉਂਕਿ ਕੰਮ ਦੇ ਵਿੱਚ ਬਿਜ਼ੀ ਸੀ। ਤੇ ਦੂਜੀ ਗੱਲ ਇਹ ਸੀ ਕਿ ਸਾਈਕੋਲੋਜੀਕਲ ਲੈਵਲ ਛੱਬੀ ਹਜ਼ਾਰ ਦੇ ਸਾਈਕੋਲੋਜੀਕਲ ਲੈਵਲ ਦੇ ਕੋਲ ਸੀ, ਇਸ ਕਰਕੇ ਅੱਜ ਕੋਈ ਟ੍ਰੇਡ ਨਹੀਂ ਕੀਤੀ। ਸੋ ਮੰਨ ਲਓ ਕਿ ਐਸ ਹੈਮਰ ਤੇ ਮੈਂ ਟ੍ਰੇਡ ਕੀਤੀ, ਮੰਨ ਲਓ ਹੁਣ ਇਹ ਹੈਮਰ ਬਣਿਆ ਡੇਢ ਵਜੇ, ਇਹ ਤੇ ਆਪਣਾ ਜਿਹੜਾ ਸਟ੍ਰਾਈਕ ਪ੍ਰਾਈਸ ਲੈਣਾ ਬਣਦਾ ਆ ਪੰਜੀ ਨੌ ਸੌ ਪੰਜਾਹ, ਐਟ the money ਆਪਣਾ ਬਣਦਾ ਆ। ਤੇ ਪੰਜੀ ਨੌ ਸੌ ਪੰਜਾਹ ਵਾਲਾ ਆਪਾਂ ਸਟ੍ਰਾਈਕ ਪ੍ਰਾਈਸ ਲੈ ਕੇ, ਕਾਲ ਲੈ ਕੇ ਇਹਦੇ ਵਿੱਚ ਐਂਟਰੀ ਕਰ ਲਈ। ਐਂਟਰੀ ਕਰ ਲਈ। ਐਂਟਰੀ ਕਰਨ ਤੋਂ ਬਾਅਦ ਆ ਪਹਿਲਾ ਕੰਮ ਕੀ ਹੈ ਆਪਣਾ? Stop Loss ਲਾਉਣਾ। ਤੇ Stop Loss ਕਿਵੇਂ ਲਾਉਣਾ? ਹੈਮਰ ਦਾ ਜਿਹੜਾ ਲੋ ਆ, ਉਹ ਆਪਣਾ Stop Loss ਆ। ਇਹਦਾ ਟਾਈਮ ਆਪਾਂ ਵੇਖ ਲੈਣਾ, ਡੇਢ ਵਜੇ ਹੈਮਰ ਬਣਿਆ ਸੀ। ਹੁਣ ਆਪਾਂ ਕੀ ਕਰਨਾ ਹੈ? ਉਸ ਤੋਂ ਬਾਅਦ ਆਪਾਂ ਸਟ੍ਰਾਈਕ ਪ੍ਰਾਈਸ ਖੋਲ੍ਹਣਾ ਹੈ, ਸਟ੍ਰਾਈਕ ਪ੍ਰਾਈਸ ਦਾ ਚਾਰਟ ਖੋਲ੍ਹਣਾ ਹੈ। ਆ ਦੇਖੋ, ਪੰਜੀ ਨੌ ਸੌ ਪੰਜਾਹ ਜਿਹੜਾ ਆਪਾਂ ਕਾਲ ਲਿਆ, ਜਿਹਦੇ ਹਿਸਾਬ ਨਾਲ ਆਪਾਂ ਐਂਟਰੀ ਕੀਤੀ ਹੈ, ਉਹਦਾ ਆਪਾਂ ਚਾਰਟ ਖੋਲ੍ਹ ਲਿਆ। ਇਹਦਾ ਚਾਰਟ ਖੋਲ੍ਹ ਲਿਆ ਤੇ ਇਹਦੇ ਵਿੱਚ ਆਪਾਂ ਦੇਖਣਾ ਡੇਢ ਵਜੇ ਵਾਲਾ ਕੈਂਡਲ। ਇਹਦੇ ਵਿੱਚ ਦੇਖੋ, ਡੇਢ ਵਜੇ ਇਹਦੇ ਵਿੱਚ ਵੀ ਹੈਮਰ ਬਣਿਆ। ਹੁਣ ਇਸ ਹੈਮਰ ਦਾ ਜਿਹੜਾ ਲੋ ਆ, ਉਹ ਆਪਾਂ ਦੇਖਣਾ ਕਿ ਉੱਥੇ ਕਿੰਨਾ ਪ੍ਰਾਈਸ ਆ। ਉੱਥੇ ਦੇਖੋ ਇੱਕ ਸੌ ਛੇ ਪੁਆਇੰਟ ਪਚਾਸੀ ਆ। ਇਹੋ ਬਸ ਆਪਣਾ Stop Loss ਹੈ, ਸਿੰਪਲ। ਇਹ Stop Loss ਲਾ ਦੇਣਾ ਆਪਾਂ ਸਿਸਟਮ ਦੇ ਵਿੱਚ। Stop Loss ਲੱਗ ਗਿਆ। ਹੁਣ ਆਪਣੀ ਤਿਆਰੀ ਹੋ ਗਈ ਟਾਰਗੇਟ ਦੀ ਕਿ ਟਾਰਗੇਟ ਆਪਾਂ ਕਿਵੇਂ ਲੈਣਾ। ਸੋ ਟਾਰਗੇਟ ਦਾ ਦੇਖੋ, ਉਹਦੇ ਵਾਸਤੇ ਆਪਾਂ ਜਾਵਾਂਗੇ ਇੱਧਰ। ਇੱਧਰ ਜਾ ਕੇ ਤੇ ਇੱਥੇ ਦੇਖੋ ਦੋ ਚੀਜ਼ਾਂ ਆਉਣਗੀਆਂ, ਲੌਂਗ ਪੋਜੀਸ਼ਨ ਤੇ ਸ਼ਾਰਟ ਪੋਜੀਸ਼ਨ। ਲੌਂਗ ਪੋਜੀਸ਼ਨ ਜੇ ਦੇਖੋ ਮਾਰਕੀਟ ਉੱਤੇ ਜਾਂਦੀ, ਫਿਰ ਆਪਾਂ ਲੌਂਗ ਪੋਜੀਸ਼ਨ। ਸ਼ਾਰਟ ਪੋਜੀਸ਼ਨ ਜੇ ਮਾਰਕੀਟ ਥੱਲੇ ਜਾਂਦੀ, ਫਿਰ ਆਪਾਂ ਸ਼ਾਰਟ ਪੋਜੀਸ਼ਨ ਤੇ ਕਲਿੱਕ ਕਰਨਾ ਹੁੰਦਾ। ਹੁਣ ਆਪਾਂ ਇੱਥੇ ਲੌਂਗ ਪੋਜੀਸ਼ਨ ਤੇ ਕਲਿੱਕ ਕਰਾਂਗੇ ਕਿਉਂਕਿ ਆਪਾਂ ਕਾਲ ਸਾਈਡ ਐਂਟਰੀ ਕੀਤੀ ਹੈ ਤੇ ਮਾਰਕੀਟ ਉੱਤੇ ਜਾਊਗੀ। ਸੋ ਆਪਾਂ ਇਹਦੇ ਉੱਤੇ ਕਲਿੱਕ ਕਰ ਦਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਸੈੱਟ ਕਰਾਂਗੇ। ਸੈੱਟ ਇਹਨੂੰ ਕਿਵੇਂ ਕਰਨਾ? ਦੇਖੋ, ਵਿਚਕਾਰ ਵਾਲੀ ਜਿਹੜੀ ਲਾਈਨ ਆ, ਉਹ ਆਪਾਂ ਕਰਨੀ ਹੈਮਰ ਦੇ ਹਾਈ ਤੇ। ਜਿੱਥੇ ਹੈਮਰ ਦਾ ਹਾਈ ਬਣਦਾ, ਉੱਥੇ ਆਪਾਂ ਵਿਚਕਾਰ ਵਾਲੀ ਲਾਈਨ ਕਰ ਦੇਣੀ ਆ। ਤੇ ਜਿਹੜੀ ਥੱਲੇ ਵਾਲੀ ਲਾਈਨ ਆ, ਉਹ ਆਪਾਂ ਕਿੱਥੇ ਕਰਨੀ ਹੈ? ਹੈਮਰ ਦੇ ਲੋ ਤੇ। ਹੈਮਰ ਦਾ ਲੋ ਆਪਣਾ Stop Loss, ਇਸ ਕਰਕੇ ਥੱਲੇ ਵਾਲੀ ਲਾਈਨ ਹੈਮਰ ਦੇ ਲੋ ਤੇ। ਤੇ ਹੈਮਰ ਦਾ ਹਾਈ ਬ੍ਰੇਕ ਹੋਣ ਤੇ ਆਪਾਂ ਐਂਟਰੀ ਕੀਤੀ, ਇਸ ਕਰਕੇ ਵਿਚਕਾਰ ਵਾਲੀ ਲਾਈਨ ਹੈਮਰ ਦੇ ਹਾਈ ਤੇ। ਓਕੇ, ਤੇ ਹੁਣ ਆਪਾਂ ਇੱਥੇ ਦੇਖੋ Risk to Reward ratio ਆਉਂਦਿਆ ਇੱਕ ਪੁਆਇੰਟ ਛਿਹੱਤਰ। ਹੁਣ ਆਪਾਂ ਦੋ ਪੂਰਾ ਕਰਨਾ ਹੈ, ਦੋ ਪੂਰਾ ਕਰਨਾ। ਥੋੜਾ ਜਿਹਾ ਆਪਾਂ ਉੱਤੇ ਜਾਵਾਂਗੇ, ਇੱਥੇ ਦੇਖੋ ਪੂਰਾ ਹੋ ਗਿਆ ਦੋ। ਥੋੜਾ ਜਿਹਾ ਇਹਨੂੰ ਇੱਧਰ ਖਿੱਚ ਦਾਂਗੇ। ਹਾਂ, ਇੱਥੇ ਹੋ ਗਿਆ ਆਪਣਾ ਪੂਰਾ ਦੋ, ਠੀਕ ਹੈ। ਤੇ ਆ ਆਇਆ ਸਿਸਟਮ ਬਸ। ਹੁਣ ਦੇਖੋ, Stop Loss ਆਪਾਂ ਸਿਸਟਮ ਦੇ ਵਿੱਚ ਲਾਇਆ ਤੇ ਆਪਣੀ ਟ੍ਰੇਡ ਚੱਲਣ ਡਈ ਆ। ਹੁਣ ਆਪਣੀ ਡਾਇਰੈਕਸ਼ਨ ਦੇ ਵਿੱਚ ਜਾਣ ਡਈ ਆ ਤੇ ਫਿਰ ਕੋਈ ਪ੍ਰੋਬਲਮ ਨਹੀਂ। ਜੇ ਆਪਣੇ ਆਪੋਜ਼ਿਟ ਜਾਊਗੀ, Stop Loss ਆਟੋਮੈਟਿਕਲੀ ਹਿੱਟ ਹੋ ਜਾਊਗਾ, ਸਿਸਟਮ ਦੇ ਵਿੱਚ ਲੱਗਾ ਹੋਇਆ। ਤੇ ਜੇ ਆਪਣੀ ਡਾਇਰੈਕਸ਼ਨ ਦੇ ਵਿੱਚ ਜਾਣ ਡਈ, ਜਦੋਂ ਇਹਦੇ ਕੋਲ ਪਹੁੰਚਣ ਲੱਗੂਗੀ ਤੇ ਉਦੋਂ ਆਪਾਂ ਕੀ ਕਰਾਂਗੇ? Stop Loss ਨੂੰ ਕੱਟ ਕੇ ਤੇ ਮੈਨੂਅਲੀ ਆਪਾਂ ਐਗਜ਼ਿਟ ਕਰ ਦਾਂਗੇ, ਟਾਰਗੇਟ ਆਪਣਾ ਪ੍ਰੋਫਿਟ ਬੁੱਕ ਕਰ ਲਾਂਗੇ। ਇਹ ਹੋ ਗਿਆ ਆਪਣਾ ਕਾਲ ਸਾਈਡ ਦੇ ਵਿੱਚ। ਪੁੱਟ ਸਾਈਡ ਦਾ ਵੀ ਐਗਜ਼ਾਮਪਲ ਤੁਹਾਨੂੰ ਦੇ ਦਿੰਦੇ ਆ।
ਪੁੱਟ ਸਾਈਡ ਦਾ ਵੀ ਇੱਥੇ ਆਹ ਦੇਖੋ, ਇੱਕ ਸ਼ੂਟਿੰਗ ਸਟਾਰ ਬਣਿਆ ਸੀ, ਦਸ ਵੱਜ ਕੇ ਪੰਜੀ ਮਿੰਟ ਤੇ ਸ਼ੂਟਿੰਗ ਸਟਾਰ ਬਣਿਆ ਸੀ। ਹੁਣ ਇਹ ਜਿਹੜਾ ਦਸ ਵੱਜ ਕੇ ਪੰਜੀ ਮਿੰਟ ਤੇ ਸ਼ੂਟਿੰਗ ਸਟਾਰ ਬਣਿਆ ਸੀ, ਇਹਦਾ ਲੋ ਦੇਖਦੇ ਹਾਂ। ਸਭ ਤੋਂ ਪਹਿਲਾਂ ਇਹਦਾ ਲੋ ਆ ਆਪਣਾ ਪੰਜੀ ਹਜ਼ਾਰ ਨੌ ਸੌ ਅਠਾਹਠ। ਸੋ ਇਹਦੇ ਵਿੱਚ ਜੇ ਆਪਾਂ ਐਂਟਰੀ ਕਰਨੀ ਹੁੰਦੀ, ਸੋ ਆਪਣਾ ਇਹਦੇ ਵਿੱਚ ਛੱਬੀ ਹਜ਼ਾਰ ਦਾ ਜਿਹੜਾ ਆ ਪੁੱਟ ਉਹ ਲੈਣਾ ਬਣਦਾ ਸੀ। ਸੋ ਛੱਬੀ ਹਜ਼ਾਰ ਦਾ ਪੁੱਟ ਆਇਆ ਤੇ ਸਭ ਤੋਂ ਪਹਿਲਾਂ ਤੁਸੀਂ ਮੰਨ ਲਓ ਕਿ ਇਹਦੇ ਵਿੱਚ ਆਪਾਂ ਐਂਟਰੀ ਕਰ ਲਈ ਪੁੱਟ ਸਾਈਡ, ਛੱਬੀ ਹਜ਼ਾਰ ਦਾ ਪੁੱਟ ਲੈ ਲਿਆ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਇਹ 'ਚ Stop Loss ਲਾਵਾਂਗੇ। ਇਹਦਾ ਟਾਈਮ ਦੇਖ ਲਓ, ਦਸ ਵੱਜ ਕੇ ਪੰਜੀ ਮਿੰਟ ਤੇ ਬਣਿਆ ਸੀ। ਤੇ ਹੁਣ ਆਪਾਂ ਜਾਂਦੇ ਹਾਂ ਸਟ੍ਰਾਈਕ ਪ੍ਰਾਈਸ ਦੇ ਵਿੱਚ, ਇਹਦੇ ਵਿੱਚ ਵੀ ਨੇ ਦਸ ਵੱਜ ਕੇ ਪੰਜੀ ਮਿੰਟ ਤੇ, ਦੇਖੋ ਇਹਦੇ ਵਿੱਚ ਵੀ ਦਸ ਵੱਜ ਕੇ ਪੰਜੀ ਮਿੰਟ ਤੇ ਹੈਮਰ ਬਣਿਆ ਸੀ, ਹੈਮਰ ਬਣਿਆ ਸੀ। ਹੁਣ ਇਸ ਹੈਮਰ ਦਾ ਜਿਹੜਾ ਲੋ ਆ ਉਹ ਕਿੰਨਾ ਆ? ਇੱਕ ਸੌ ਗਿਆਰਾਂ ਪੁਆਇੰਟ ਪਚਵੰਜਾ। ਇਹ ਆਪਣਾ Stop Loss ਆ। ਸੋ ਆਪਾਂ ਐਂਟਰੀ ਕਰ ਲਈ, Stop Loss ਵੀ ਆਪਣਾ ਲੱਗ ਗਿਆ। ਤੇ ਫਿਰ ਉਸ ਤੋਂ ਬਾਅਦ ਆਪਣਾ ਕੀ ਹੋ ਗਿਆ ਨੈਕਸਟ ਕੰਮ, ਕਿ ਇਹਦੇ ਵਿੱਚ ਆਪਾਂ ਦੇਖਣਾ ਆ ਆ ਰੇਸ਼ੋ ਇੱਕ ਟੂ ਦੋ ਦਾ ਰੇਸ਼ੋ ਸੈੱਟ ਕਰਨਾ। ਹੁਣ ਇੱਧਰ ਕਲਿੱਕ ਕਰਾਂਗੇ, ਸ਼ਾਰਟ ਪੋਜੀਸ਼ਨ ਤੇ ਜਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਕਲਿੱਕ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸੈੱਟ ਕਰਾਂਗੇ। ਸੋ ਇਹਨੂੰ ਸੈੱਟ ਕਿਵੇਂ ਕਰਨਾ ਆਪਾਂ? ਜਿਹੜਾ ਸ਼ੂਟਿੰਗ ਸਟਾਰ ਦਾ ਲੋ ਆ, ਉੱਥੇ ਆਪਾਂ ਵਿਚਕਾਰ ਵਾਲੀ ਲਾਈਨ ਕਰਨੀ ਆ ਤੇ ਜਿਹੜੀ ਉੱਤੇ ਵਾਲੀ ਲਾਈਨ ਆ ਉਹਨੂੰ ਆਪਾਂ ਖਿੱਚ ਕੇ ਤੇ ਸ਼ੂਟਿੰਗ ਸਟਾਰ ਦੇ ਹਾਈ ਤੇ ਕਰ ਦੇਣਾ। ਕਿਉਂ? ਕਿਉਂਕਿ ਸ਼ੂਟਿੰਗ ਸਟਾਰ ਦਾ ਹਾਈ ਆਪਣਾ Stop Loss ਆ। ਲੋ ਬ੍ਰੇਕ ਹੋਣ ਤੇ ਆਪਾਂ ਐਂਟਰੀ ਕੀਤੀ ਆ। ਤੇ ਹੁਣ ਥੱਲਿਓਂ ਆਪਾਂ ਸੈੱਟ ਕਰਨਾ ਆ ਰੇਸ਼ੋ, ਦੋ ਦਾ ਰੇਸ਼ੋ ਸੈੱਟ ਕਰਨਾ। ਇੱਥੇ ਹੋ ਗਿਆ, ਦੇਖੋ Risk to Reward ratio ਦੋ ਦਾ ਹੋ ਗਿਆ ਇੱਥੇ। ਹੁਣ ਸਿੰਪਲ ਆ, ਜਦੋਂ ਮਾਰਕੀਟ ਇਹਦੇ ਕੋਲ ਆ ਗਈ, ਆਪਣੇ ਟਾਰਗੇਟ ਕੋਲ ਆ ਜਾਊਗੀ, ਉਦੋਂ ਆਪਾਂ ਮੈਨੂਅਲੀ ਐਗਜ਼ਿਟ ਕਰ ਦੇਣਾ। Stop Loss ਆਪਣਾ ਸਿਸਟਮ ਦੇ ਵਿੱਚ ਲੱਗਾ ਹੋਇਆ, ਜੇ ਮਾਰਕੀਟ ਉੱਤੇ ਜਾਊਗੀ ਆਪਣਾ Stop Loss ਇੱਥੇ ਹਿੱਟ ਕਰਨ ਦੀ ਕੋਸ਼ਿਸ਼ ਕਰੂਗੀ, ਆਟੋਮੈਟਿਕਲੀ ਸਿਸਟਮ ਦੇ ਵਿੱਚੋਂ ਹਿੱਟ ਹੋ ਜਾਊਗਾ। ਤੇ ਜੇ ਆਪਣੀ ਕੰਡੀਸ਼ਨ ਦੇ ਵਿੱਚ, ਆਪਣੀ ਡਾਇਰੈਕਸ਼ਨ ਦੇ ਵਿੱਚ ਮਾਰਕੀਟ ਜਾਊਗੀ ਤੇ ਜਿਵੇਂ ਇੱਥੋਂ ਤੱਕ ਪਹੁੰਚੂਗੀ, ਇਹਦੇ ਲਾਗੇ ਪਹੁੰਚੂਗੀ, ਉਸੇ ਸਮੇਂ ਤੇ ਆਪਾਂ ਕੀ ਕਰਾਂਗੇ? Stop Loss ਕੱਟ ਕੇ ਮੈਨੂਅਲੀ ਐਗਜ਼ਿਟ ਕਰ ਦਾਂਗੇ। ਸੋ ਇਸ ਪ੍ਰਕਾਰ ਮੈਂ ਆਪਣੇ ਟਾਰਗੇਟ ਸੈੱਟ ਕਰਦਾ, ਇਸ ਪ੍ਰਕਾਰ ਮੈਂ ਆਪਣਾ Risk to Reward ratio set ਕਰਦਾ ਤੇ ਇਸ ਪ੍ਰਕਾਰ ਮੈਂ ਆਪਣੇ Stop Loss ਲਾਉਣਾ। ਬਾਕੀ Stop Loss ਬਾਰੇ ਇੱਕ ਵੀਡੀਓ ਪਹਿਲਾਂ ਵੀ ਪਾਈ ਹੋਈ ਆ, ਉਹ ਵੀਡੀਓ ਵੀ ਜ਼ਰੂਰ ਵੇਖਿਓ।